ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਅੱਜ ਨਾ ਸਾਡੇ ਬਹੁਤ ਸੋਹਣਾ ਦਿਨ ਸੀ ਦੇਖੋ, ਤੇ ਹੁਣ ਨਾ ਪੌਦਿਆਂ ਦੇ ਨਾ ਫੁੱਲ ਵੀ ਆ ਗਏ ਆ ਤੇ ਐਨ ਜਮਾਂ ਮਤਲਬ ਕਿ ਗਰਮੀਆਂ ਦਾ ਦਿਨ ਹੈ। ਐਂ ਲੱਗਦਾ ਜਿਵੇਂ ਗਰਮੀਆਂ ਦਾ, ਪੂਰੀਆਂ ਗਰਮੀਆਂ ਦਾ ਦਿਨ ਹੋਵੇ, ਪਰ ਬਾਹਰ ਹਵਾ ਚੱਲਦੀ ਹੈ, ਉਹਦੇ ਕਰਕੇ ਨਾ ਮੌਸਮ ਥੋੜ੍ਹਾ ਠੰਡਾ ਹੈ, ਹਨਾ। ਤੇ ਉਹ ਦੇਖੋ, ਮੈਂ ਨਾ ਦੂਰ ਤੁਹਾਨੂੰ ਦਿਖਾਉਣੀ ਆ, ਇਹ ਦੇਖੋ, ਉਹ ਦੇਖੋ, ਉਹ ਨਾ ਪਹਾੜ ਹੈ ਤੇ ਐਨ ਜਮਾਂ ਬਰਫ਼ ਨਾਲ ਢੱਕਿਆ ਹੋਇਆ। ਤੁਹਾਨੂੰ ਦੂਰ ਦਿਖਦਾ ਹੋਣਾ, ਕਿੰਨਾ ਵਧੀਆ ਲੱਗਦਾ ਨਾ, ਧੁੱਪ ਦੇ ਵਿੱਚ ਐਨ ਬਰਫ਼ ਸ਼ਾਈਨ ਕਰਦੀ ਹੈ। ਤੇ ਹੁਣ ਇੱਥੇ ਵੀ ਗਰਮੀਆਂ ਮਤਲਬ ਹੌਲੀ ਹੌਲੀ ਆਈ ਜਾਂਦੀਆਂ ਨੇ, ਹੋਰ ਥੋੜ੍ਹੇ ਕੁ ਦਿਨਾਂ ਤੱਕ ਨਾ ਇੱਥੇ ਵੀ ਗਰਮੀ ਆ ਜਾਊਗੀ। ਸੋ ਮੈਂ ਨਾ ਇੱਕ ਗਰਮੀਆਂ ਦਾ ਡਰਿੰਕ ਬਣਾਉਣ ਲੱਗੀ ਸੀਗੀ ਤੇ ਮੈਂ ਐਵੇਂ ਨਾ ਬਣਾ ਕੇ ਰੱਖ ਲੈਂਦੀ ਹੁੰਦੀ ਆ premix ਜੇ ਮੈਂ, ਮਤਲਬ ਉਹ ਵਧੀਆ ਹੁੰਦੇ ਨੇ ਇਨਸਟੈਂਟ। ਜਦੋਂ ਆਪਾਂ ਨੂੰ ਕਈ ਵਾਰੀ ਬਾਹਰੋਂ ਆਪਾਂ ਆਨੇ ਆ ਨਾ ਤੇ ਕਈ ਵਾਰੀ ਲੱਗਦਾ ਹੁੰਦਾ ਕੁਛ ਠੰਡਾ ਠੰਡਾ ਪੀਓ, ਤੇ ਇਸ ਲਈ ਨਾ ਮੈਂ ਐਵੇਂ ਦੇ ਡਰਿੰਕ ਦੇ premix ਪਹਿਲਾਂ ਹੀ ਬਣਾ ਕੇ ਰੱਖ ਲੈਂਦੀ ਹੁੰਦੀ ਆ ਤੇ ਮੈਂ ਸੋਚਿਆ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰ ਦਿਆਂ। ਸੋ ਹੁਣ ਮੈਂ ਤੁਹਾਡੇ ਨਾਲ ਕਰਨੀ ਆ ਰੈਸਪੀ ਸ਼ੇਅਰ। ਤੇ ਤੁਸੀਂ ਬਾਹਰ ਦਾ ਵਿਊ ਚੈੱਕ ਕਰੋ, ਕਿੰਨਾ ਸੋਹਣਾ ਹੈ। ਮੈਨੂੰ ਨਾ ਰੈਸਪੀ ਬਣਾਉਣ ਲਈ ਨਾ ਕੋਈ ਜ਼ਿਆਦਾ ਚੀਜ਼ਾਂ ਦੀ ਲੋੜ ਨਹੀਂ ਹੈਗੀ। ਜਿਵੇਂ ਮੈਂ ਲਿਆ ਸੌਂਫ ਤੇ ਨਾਲ ਮੈਂ ਨਾ ਆਹ ਧਾਗੇ ਵਾਲੀ ਮਿਸ਼ਰੀ ਲੈ ਲਈ ਹੈ, ਹਨਾ। ਤੁਸੀਂ ਇਹਦੀ ਜਗ੍ਹਾ ਤੇ ਖੰਡ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲ ਮਿਸ਼ਰੀ ਨਹੀਂ ਹੈਗੀ, ਪਰ ਮੇਰੇ ਕੋਲ ਇਹ ਧਾਗੇ ਵਾਲੀ ਮਿਸ਼ਰੀ ਪਈ ਸੀਗੀ ਤਾਂ ਸੋ ਮੈਂ ਇਹੀ ਪਾਉਂਗੀ। ਹੁਣ ਆਪਾਂ ਨਾ ਇੱਕ ਬਲੈਂਡਰ ਜਾਰ ਲੈ ਲੈਣਾ ਤੇ ਇਹਦੇ ਵਿੱਚ ਪਾ ਲੈਣਾ ਸੌਂਫ ਤੇ ਨਾਲ ਹੀ ਪਾ ਲਾਂਗੇ ਮਿਸ਼ਰੀ ਤੇ ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰਕੇ ਨਾ ਇੱਕ ਪਾਊਡਰ ਬਣਾ ਲੈਂਦੇ ਆ। ਦੇਖੋ, ਇਹਦੇ ਵਿੱਚ ਨਾ ਮੈਂ ਮਤਲਬ ਮਿਸ਼ਰੀ ਤੇ ਸੌਂਫ ਪਾ ਲਿਆ। ਮਿਸ਼ਰੀ ਮੈਂ ਥੋੜ੍ਹੀ ਹੀ ਪਾਈ ਹੈ। ਤੁਸੀਂ ਆਪ ਦੇ ਹਿਸਾਬ ਨਾਲ ਮਿੱਠਾ ਕਿੰਨਾ ਪਸੰਦ ਕਰਦੇ ਹੋ ਨਾ, ਤੁਸੀਂ ਓਨਾ ਪਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਜਿੰਨਾ ਮੈਂ ਪਾਇਆ ਓਨਾ ਹੀ ਪਾਉਣਾ ਤੁਸੀਂ, ਕਿਉਂਕਿ ਮੈਂ ਮਿੱਠਾ ਘੱਟ ਹੀ ਖਾਂਦੀ ਹਾਂ। ਸੋ ਮੈਂ ਪਾ ਲਿਆ ਸੌਂਫ ਤੇ ਮਿਸ਼ਰੀ ਤੇ ਆਪਾਂ ਇਹਦੇ ਵਿੱਚ ਦੋ ਤਿੰਨ ਨਾ ਹਰੀਆਂ ਲਾਚੀਆਂ ਪਾ ਲਾਂਗੇ। ਸੋ ਹੁਣ ਆਪਾਂ ਇਹਦੇ ਵਿੱਚ ਦੋ ਤਿੰਨ ਲਾਚੀਆਂ ਵੀ ਪਾ ਲਈਆਂ ਨੇ ਤੇ ਹੁਣ ਨਾ ਆਪਾਂ ਇਹਨੂੰ ਕਰ ਲਾਂਗੇ ਬਲੈਂਡ। ਇਹਦਾ ਨਾ ਚੰਗੀ ਤਰ੍ਹਾਂ ਬਰੀਕ ਪਾਊਡਰ ਬਣਾ ਲੈਣਾ ਤੁਸੀਂ, ਹੈ ਨਾ, ਵੀ ਮਤਲਬ ਵਿੱਚ ਨਾ ਸੌਂਫ ਦੇ ਦਾਣੇ ਜਿਹੇ ਨਾ ਰਹਿਣ, ਕਿਉਂਕਿ ਜਦੋਂ ਆਪਾਂ ਫਿਰ ਇਹਦਾ ਡਰਿੰਕ ਬਣਾਵਾਂਗੇ ਨਾ, ਉਹ ਵਧੀਆ ਨਹੀਂ ਲੱਗਣੇ ਹੈਗੇ। ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਚੰਗੀ ਤਰ੍ਹਾਂ ਬਲੈਂਡ। ਹੁਣ ਦੇਖੋ, ਆਪਾਂ ਨਾ ਇਹਨੂੰ ਬਲੈਂਡ ਕਰ ਲਿਆ, ਬਿਲਕੁਲ ਨਾ ਮਹੀਨ ਜਿਹਾ ਪੀਸ ਲਿਆ, ਹੈ ਨਾ। ਹੁਣ ਆਪਾਂ ਲੈ ਲੈਣੀ ਐਵੇਂ ਦੀ ਇੱਕ ਛਾਨਣੀ। ਤੁਸੀਂ ਆਟੇ ਛਾਨਣ ਵਾਲੀ ਛਾਨਣੀ ਵੀ ਲੈ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਆਹ ਹੀ ਲੈਣੀ ਹੈ, ਹੈ ਨਾ। ਤੇ ਇਹਨੂੰ ਜਿਹੜਾ ਆਪਾਂ ਪਾਊਡਰ ਬਣਾਇਆ ਨਾ, ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਛਾਣ ਲਾਂਗੇ ਤਾਂ ਕਿ ਜਿਹੜੇ ਐਕਸਟਰਾ ਦਾ ਕੋਈ ਵੀ ਦਾਣਾ ਰਹਿ ਗਿਆ ਨਾ, ਜਿਵੇਂ ਸੌਂਫ ਦਾ, ਸੋ ਉਹ ਆਪਣੇ ਮਤਲਬ ਜਦੋਂ ਆਪਾਂ ਡਰਿੰਕ ਬਣਾਈ ਨਾ, ਆਪਣੇ ਮੂੰਹ 'ਚ ਨਾ ਆਵੇ, ਹੈ ਨਾ। ਕਈ ਵਾਰੀ ਕਈਆਂ ਨੂੰ ਨਹੀਂ ਵੀ ਵਧੀਆ ਲੱਗਦਾ ਹੈਗਾ। ਸੋ ਆਪਾਂ ਇਹਨੂੰ ਨਾ ਐਵੇਂ ਕਰਕੇ ਛਾਨਣੀ 'ਚ ਪਾ ਕੇ ਨਾ ਚੰਗੀ ਤਰ੍ਹਾਂ ਛਾਣ ਲਾਂਗੇ ਤਾਂ ਕਿ ਜਿਹੜਾ ਆਪਣਾ ਬਿਲਕੁਲ ਸੌਫਟ ਸੌਫਟ ਚੀਜ਼ ਹੈ, ਜਿਵੇਂ ਸੌਫਟ ਸੌਫਟ ਪਾਊਡਰ ਹੈ ਨੀਚੇ ਛਾਣਿਆ ਜਾਏ ਤੇ ਜਿਹੜਾ ਐਕਸਟਰਾ ਹੈ ਨਾ, ਉਹ ਮਤਲਬ ਛਾਨਣੀ ਦੇ ਵਿੱਚ ਹੀ ਰਹਿ ਜਾਵੇ, ਹੈ ਨਾ। ਦੇਖੋ, ਮੈਂ ਇੱਕ ਵਾਰੀ ਤਾਂ ਇਹ ਪਾਊਡਰ ਛਾਣ ਲਿਆ, ਦੇਖੋ, ਹੈ ਨਾ, ਤੇ ਜਿਹੜਾ ਮੇਰੇ ਕੋਲ ਐਕਸਟਰਾ ਉੱਪਰ ਬਚੇ ਸੀ ਨਾ ਸੌਂਫ, ਜਿਹੜੇ ਪੀਸਿਸ ਬਚ ਗਏ ਸੀ, ਉਹਨਾਂ ਨੂੰ ਨਾ ਮੈਂ ਦੁਬਾਰਾ ਦੇਖੋ ਮਿਕਸ ਇਹਦੇ ਚ ਜਾਰ ਚ ਪਾ ਕੇ ਤੇ ਦੁਬਾਰਾ ਗ੍ਰਾਈਂਡ ਕਰ ਲੈਂਦੀ ਆ ਇੱਕ ਵਾਰੀ ਫਿਰ, ਤਾਂ ਕਿ ਜੇ ਇਹ ਜਿਹੜੇ ਐਕਸਟਰਾ ਬਚੇ ਨੇ ਨਾ, ਉਹ ਵੀ ਪਾਊਡਰ ਬਣ ਜਾਣ ਤੇ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਾਊਡਰ ਮਿਲੇ, ਆਪਣੀ ਵੇਸਟੇਜ ਘੱਟ ਹੋਵੇ। ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਆ ਬਲੈਂਡ। ਆਪਾਂ ਇਹਨੂੰ ਸੈਕਿੰਡ ਟਾਈਮ ਵੀ ਕਰ ਲਿਆ ਸੀਗਾ, ਪੀਸ ਲਿਆ ਸੀਗਾ, ਹੈ ਨਾ। ਤੇ ਹੁਣ ਆਪਣੇ ਕੋਲ ਨਾ ਆਹ ਚੀਜ਼ ਐਕਸਟਰਾ ਬਚ ਗਈ ਹੈ, ਇਹ ਵੀ ਸੌਂਫ ਹੀ ਨੇ, ਮਤਲਬ ਕਿ ਇਹ ਜਿਹੜੇ ਨਹੀਂ ਬਲੈਂਡ ਹੋਏ, ਨਹੀਂ ਪੀਸੇ ਗਏ ਨਾ, ਇਹ ਉਹ ਚੀਜ਼ ਛੋਟੀ ਛੋਟੀ ਰਹਿ ਗਈ ਹੈ। ਹੁਣ ਨਾ ਇਹਨਾਂ ਨੂੰ ਨਾ ਸੱਟਣਾ ਨਹੀਂ ਹੈਗਾ, ਇਹ ਵੀ ਆਪਣੇ ਕੰਮ ਆ ਜਾਣਗੇ। ਜਿਹੜਾ ਤੁਸੀਂ ਆਹ ਦੇਖੋ ਚਾਹ ਵਾਲਾ ਮਸਾਲਾ ਐਵੇਂ ਬਣਾ ਕੇ ਰੱਖਦੇ ਹੋ ਨਾ, ਇਹਨਾਂ ਨੂੰ ਉਹਦੇ ਵਿੱਚ ਪਾ ਲਓ। ਤਾਂ ਹੁਣ ਚਾਹ ਵਾਲੇ ਮਸਾਲੇ 'ਚ ਪਾ ਲਾਂਗੀ ਤਾਂ ਕਿ ਇਹ ਮੇਰੇ ਯੂਜ਼ ਹੋ ਜਾਣ ਤੇ ਆਪਣਾ ਜਿਹੜਾ ਆਹ ਵਾਲਾ ਪਾਊਡਰ ਹੈ, ਇਹਨਾਂ ਨੂੰ ਆਪਾਂ ਡਰਿੰਕ ਲਈ ਯੂਜ਼ ਕਰਾਂਗੇ। ਐਕਸਟਰਾ ਸੀ ਨਾ ਜਿਹੜੇ ਦਾਣੇ ਬਚ ਗਏ ਸੀ, ਉਹ ਮੈਂ ਚਾਹ ਵਾਲੇ ਮਸਾਲੇ 'ਚ ਪਾ ਲਏ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਇੱਕ ਵਾਰੀ ਹਿਲਾ ਲਾਂਗੇ ਤਾਂ ਕਿ ਇਹ ਜਿਹੜਾ ਮਸਾਲੇ ਦੇ ਵਿੱਚ ਬਿਲਕੁਲ ਮਿਕਸ ਹੋ ਜਾਣ, ਹੈ ਨਾ, ਤੇ ਆਪਣੀ ਵੇਸਟੇਜ ਵੀ ਨਾ ਹੋਵੇ। ਤੇ ਨਾਲ ਹੀ ਆਪਣਾ ਜਿਹੜਾ ਇਹ ਪਾਊਡਰ ਹੈ ਡਰਿੰਕ ਵਾਲਾ, ਉਹ ਵੀ ਰੈਡੀ ਹੋ ਗਿਆ। ਤੇ ਹੁਣ ਮੈਂ ਨਾ ਤੁਹਾਨੂੰ ਨਾ ਇਹਦੇ ਇਸ ਪਾਊਡਰ ਨਾਲ ਦੋ ਡਰਿੰਕ ਬਣਾ ਕੇ ਦਿਖਾਉਂਗੀ। ਜਿਵੇਂ ਹੁਣ ਇੰਡੀਆ ਜਾਂ ਬਾਕੀ ਕੰਟਰੀਆਂ ਵਿੱਚ ਜਿਵੇਂ ਹੁਣ ਗਰਮੀ ਆਣੀ ਸ਼ੁਰੂ ਹੋ ਜਾਏਗੀ ਨਾ, ਤੇ ਆਪਾਂ ਨੂੰ ਕਈ ਵਾਰ ਲੱਗਦਾ ਹੁੰਦਾ ਕਿ ਕੋਈ ਠੰਡੀ ਠੰਡੀ ਚੀਜ਼ ਹੋਵੇ ਜਿਹੜੇ ਅੰਦਰ ਠੰਡ ਪਾ ਦੇਵੇ, ਤੇ ਸੌਂਫ ਬਹੁਤ ਹੀ ਠੰਡੀ ਚੀਜ਼, ਠੰਡੇ ਹੁੰਦੇ ਨੇ। ਤੇ ਗਰਮੀਆਂ ਦੇ ਵਿੱਚ ਤਾਂ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰਨਾ ਚਾਹੀਦਾ ਹੈ ਤਾਂ ਕਿ ਸਰੀਰ ਅੰਦਰੋਂ ਠੰਡਾ ਰਵੇ, ਕਿਉਂਕਿ ਬਾਹਰ ਬਹੁਤ ਗਰਮੀ ਹੁੰਦੀ ਹੈ। ਸੋ ਹੁਣ ਆਪਾਂ ਇਹਨੂੰ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਤੇ ਰੱਖ ਲੈਂਦੇ ਆ ਤੇ ਨਾਲੇ ਹੀ ਮੈਂ ਤੁਹਾਨੂੰ ਡਰਿੰਕ ਬਣਾ ਕੇ ਦਿਖਾਉਣੀ ਆ। ਦੇਖੋ, ਮੇਰਾ ਤਾਂ ਪਾਊਡਰ ਹੋ ਗਿਆ ਰੈਡੀ, ਹੈ ਨਾ। ਮੈਂ ਥੋੜਾ ਥੋੜਾ ਹੀ ਬਣਾ ਕੇ ਰੱਖਦੀ ਹੁੰਦੀ ਆ ਕਿਉਂਕਿ ਇੰਨੀ ਗਰਮੀ ਨਹੀਂ ਹੈਗੀ ਇੱਥੇ, ਠੰਡ ਹੀ ਹੈ। ਸੋ ਮੈਂ ਥੋੜਾ ਜਿਹਾ ਹੀ ਬਣਾ ਕੇ ਰੱਖਿਆ। ਜਿਵੇਂ ਕਈ ਵਾਰੀ ਵੀ ਮਤਲਬ ਬਾਹਰੋਂ ਆਈਦਾ ਨਾ ਤੇ ਬੜੀ ਜ਼ਿਆਦਾ ਪਿਆਸ ਲੱਗੀ ਹੁੰਦੀ ਹੈ, ਤੇ ਤਾਂ ਕਰਕੇ ਵੀ ਮਤਲਬ ਕੁਛ ਮਤਲਬ ਜਿਵੇਂ ਪੈਕਿੰਗ ਵਾਲਾ ਜੂਸ ਵਗੈਰਾ ਪੀਣ ਦੀ ਬਜਾਏ ਨਾ ਬੰਦਾ ਇਹ ਚੀਜ਼ ਪੀਏ ਨਾ, ਤੇ ਇਹਦੇ ਨਾਲ ਬਹੁਤ ਠੰਡਾ ਠੰਡਾ ਤੇ ਅੰਦਰੋਂ ਐਨ ਜਮਾ ਮਤਲਬ ਰਿਲੈਕਸ ਹੋ ਜਾਂਦਾ ਬੰਦਾ, ਰਿਲੀਫ ਮਿਲ ਜਾਂਦਾ ਕਿ ਕੁਛ ਬੜਾ ਵਧੀਆ ਪੀ ਲਿਆ ਹੈ ਨਾ। ਤੇ ਹੁਣ ਇਹਨੂੰ ਮੈਂ ਰੱਖ ਦੂੰਗੀ ਬਾਹਰ, ਕਿਉਂਕਿ ਇੱਥੇ ਤਾਂ ਲੋੜ ਨਹੀਂ ਹੈਗੀ ਫਰਿੱਜ 'ਚ ਰੱਖਣ ਦੀ, ਇੱਥੇ ਹਲੇ ਠੰਡ ਹੀ ਹੈ। ਸੋ ਹੁਣ ਮੈਂ ਨਾ ਤੁਹਾਨੂੰ ਬਣਾ ਕੇ ਦਿਖਾਣੀ ਆ ਇਹਦੇ ਨਾਲ ਦੋ ਡਰਿੰਕ। ਇੱਕ ਦੁੱਧ ਵਾਲਾ ਬਣਾਵਾਂਗੇ ਆਪਾਂ ਤੇ ਇੱਕ ਨਾ ਬਣਾਵਾਂਗੇ ਪਾਣੀ ਵਾਲਾ, ਹੈ ਨਾ। ਸੋ ਹੁਣ ਕੀ ਕਹਿੰਦੇ ਨੇ, ਇੱਕ ਹੋਰ ਗੱਲ, ਜਿਵੇਂ ਸੌਂਫ ਠੰਡੇ ਹੁੰਦੇ ਨੇ ਨਾ, ਉਵੇਂ ਮਿਸ਼ਰੀ ਦੀ ਤਸੀਰ ਵੀ ਬਹੁਤ ਠੰਡੀ ਹੁੰਦੀ ਹੈ। ਤੁਸੀਂ ਨਾ ਗਰਮੀਆਂ 'ਚ ਹਮੇਸ਼ਾ ਕੁਛ ਵੀ ਮਿੱਠਾ ਬਣਾਉਣੇ ਹੋ ਨਾ, ਤੇ ਧਾਗੇ ਵਾਲੀ ਮਿਸ਼ਰੀ ਨਾ, ਧਾਗੇ ਵਾਲੀ ਮਿਸ਼ਰੀ ਆ ਜਿਹੜੀ ਹੁੰਦੀ ਹੈ, ਇਹਨੂੰ ਲਿਆ ਕੇ ਰੱਖਿਆ ਕਰੋ। ਇਹਨੂੰ ਪੀਸ ਕੇ ਤੇ ਪਾਊਡਰ ਬਣਾ ਕੇ ਰੱਖ ਲਿਆ ਤੇ ਜਦੋਂ ਵੀ ਕੁਛ ਬਣਾਉਣਾ ਨਾ, ਇਹ ਵਾਲੀ ਚੀਜ਼ ਵੀ ਖੰਡ ਦੀ ਜਗ੍ਹਾ ਤੇ ਨਾ ਤੁਸੀਂ ਆਹ ਯੂਜ਼ ਕਰਿਆ ਕਰੋ, ਇਹਦੀ ਤਸੀਰ ਬਹੁਤ ਠੰਡੀ ਹੁੰਦੀ ਹੈ, ਹੈ ਨਾ। ਤਾਂ ਹੁਣ ਨਾ ਆਪਾਂ ਬਣਾਉਣੇ ਆ ਡਰਿੰਕ, ਹੈ ਨਾ। ਮੈਂ ਲੈ ਲਿਆ ਸੀ ਅੱਧਾ ਕੱਪ ਦੁੱਧ, ਹੈ ਨਾ, ਤੇ ਨਾਲ ਹੀ ਮੈਂ ਲੈ ਲਈ ਸੀ ਥੋੜੀ ਸੀ ਆਈਸ ਤੇ ਮੇਰੇ ਕੋਲ ਨਾ ਭਿੱਜੇ ਹੋਏ ਤਿੰਨ ਚਾਰ ਬਦਾਮ ਪਏ ਸੀ, ਨਾਲ ਮੈਂ ਆਹ ਲੈ ਲਿਆ ਸੀ। ਬਦਾਮ ਆਪਸ਼ਨਲ ਨੇ, ਡਰਾਈ ਫਰੂਟ ਆਪਸ਼ਨਲ ਹੈ, ਤੁਸੀਂ ਇਹਦੇ ਚ ਪਾਣਾ ਹੈ ਕਿ ਨਹੀਂ ਪਾਉਣਾ, ਹੈ ਨਾ। ਸੋ ਹੁਣ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਬਦਾਮ, ਨਾਲ ਪਾ ਦਿੰਦੇ ਹਾਂ ਥੋੜ੍ਹੀ ਜਿਹੀ ਆਈਸ, ਹੈ ਨਾ, ਤੇ ਆਈਸ ਨਾਲ ਥੋੜ੍ਹਾ ਜਿਹਾ ਹੋਰ ਠੰਡਾ ਹੋ ਜਾਊਗਾ ਤੇ ਨਾਲ ਆ ਗਰਮ ਕਰਕੇ ਨਾ ਠੰਡਾ ਕੀਤਾ ਹੋਇਆ ਦੁੱਧ ਸੀ, ਉਹ ਪਾ ਦਿੰਦੇ ਹਾਂ। ਹੁਣ ਇੱਥੇ ਇੱਕ ਹੋਰ ਗੱਲ ਹੈ, ਹੈ ਨਾ, ਇੱਥੇ ਹੁਣ ਜੇ ਤਾਂ ਤੁਸੀਂ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ ਪੀਣਾ, ਤਾਂ ਤੁਸੀਂ ਇਹਦੇ 'ਚ ਹੋਰ ਮਿੱਠਾ ਪਾ ਸਕਦੇ ਹੋ, ਅਦਰਵਾਈਜ਼ ਲੋੜ ਨਹੀਂ ਹੈਗੀ, ਕਿਉਂਕਿ ਇਸ ਜਾਰ ਵਿੱਚ ਨਾ ਬਹੁਤ ਫਲੇਵਰ ਹੈ, ਹੈ ਨਾ। ਸੋ ਇਹਦੇ 'ਚ ਮੈਂ ਪਾਊਡਰ ਵੀ ਨਹੀਂ ਪਾਇਆ ਹੈਗਾ, ਇਹ ਸਿਰਫ ਉਹੀ ਜਾਰ ਸੀਗਾ ਸਿੰਪਲ ਜਿਹੜਾ, ਜਿਹਦੇ ਵਿੱਚ ਮੈਂ ਉਹ ਸੌਂਫ ਪੀਸੇ ਸੀਗੇ। ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਬਲੈਂਡ। ਤੁਸੀਂ ਸੱਚੀ ਮੰਨਿਓ, ਇਹ ਬਹੁਤ ਸਵਾਦ ਡਰਿੰਕ ਬਣਦੀ ਹੈ, ਐਨ ਬਿਲਕੁਲ ਰਿਫਰੈਸ਼ ਹੋ ਜਾਂਦਾ ਬੰਦਾ ਪੀ ਕੇ ਨਾ। ਤੁਸੀਂ ਟਰਾਈ ਜ਼ਰੂਰ ਕਰਿਓ। ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਬਲੈਂਡ। ਕਰ ਲਈ ਸੀ ਉਹ ਡਰਿੰਕ ਬਲੈਂਡ, ਹੈ ਨਾ, ਦੁੱਧ, ਆਈਸ ਤੇ ਬਦਾਮਾਂ ਨੂੰ ਕਰ ਲਿਆ ਸੀ ਬਲੈਂਡ ਤੇ ਆਪਣੀ ਡਰਿੰਕ ਬਣ ਕੇ ਹੋ ਗਈ ਹੈ ਰੈਡੀ। ਤੇ ਹੁਣ ਆਪਾਂ ਦੂਜੀ ਵੀ ਡਰਿੰਕ ਬਣਾ ਲੈਂਦੇ ਹਾਂ ਤੇ ਫਿਰ ਮੈਂ ਤੁਹਾਨੂੰ ਇਹਨਾਂ ਨੂੰ ਨਾ ਇਕੱਠੇ ਗਲਾਸ ਵਿੱਚ ਪਾ ਕੇ ਦਿਖਾਉਂਗੀ ਕਿ ਇਹ ਕਿੰਨੀ ਵਧੀਆ ਬਣੀ ਹੈ ਤੇ ਇਹਨਾਂ ਦਾ ਟੇਸਟ ਵੀ ਬੜਾ ਵਧੀਆ ਆਉਂਦਾ ਹੈ। ਸੋ ਇਹਨੂੰ ਆਪਾਂ ਰੱਖਦੇ ਹਾਂ ਸਾਈਡ ਤੇ, ਤੇ ਹੁਣ ਆਪਾਂ ਬਣਾਉਂਦੇ ਹਾਂ ਦੂਜੀ ਡਰਿੰਕ। ਆਪਾਂ ਬਣਾਉਂਦੇ ਹਾਂ ਦੂਜੀ ਡਰਿੰਕ, ਹੈ ਨਾ। ਦੂਜੀ ਡਰਿੰਕ ਬਣਾਉਣ ਲਈ ਨਾ ਆਪਾਂ ਨੂੰ ਚਾਹੀਦਾ ਉਹੀ ਸੌਂਫ ਵਾਲਾ ਪਾਊਡਰ ਜਿਹੜਾ ਆਪਾਂ ਪੀਸ ਕੇ ਰੱਖਿਆ ਸੀ, ਆਹ ਵਾਲਾ, ਹੈ ਨਾ। ਤੇ ਨਾਲ ਚਾਹੀਦੇ ਨੇ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ, ਨਾਲ ਮੈਂ ਲੈ ਲਿਆ ਕਾਲਾ ਲੂਣ, ਥੋੜ੍ਹਾ ਜਿਹਾ ਗੁੜ ਲਿਆ, ਦੇਖੋ ਛੋਟਾ ਜਿਹਾ ਪੀਸ, ਤੇ ਨਾਲ ਲੈ ਲਿਆ ਮੈਂ ਲੈਮਨ, ਹੈ ਨਾ। ਹੁਣ ਨਾ ਆਪਾਂ ਸਾਰੀਆਂ ਚੀਜ਼ਾਂ ਨਾ ਆਪਾਂ ਜਾਰ ਵਿੱਚ ਪਾ ਦਿਆਂਗੇ, ਇਹਨਾਂ ਨੂੰ ਆਪਾਂ ਕਰਨਾ ਬਲੈਂਡ। ਗੁੜ ਮੈਂ ਤਾਂ ਲਿਆ, ਤੁਸੀਂ ਨਾ ਗੁੜ ਪਾ ਕੇ ਦੇਖਿਓ, ਇਹਦੇ ਨਾਲ ਨਾ ਬੜਾ ਵਧੀਆ ਟੇਸਟ ਆਉਂਦਾ, ਐਂ ਲੱਗਦਾ ਜਿਵੇਂ ਤੁਸੀਂ ਗੰਨੇ ਦਾ ਜੂਸ ਪੀ ਰਹੇ ਹੋ, ਹੈ ਨਾ। ਤੇ ਨਾਲ ਹੀ ਹੁਣ ਆਪਾਂ ਪਾ ਲਾਂਗੇ ਆਹ ਵਾਲਾ ਥੋੜ੍ਹਾ ਜਿਹਾ ਸੌਂਫ ਦਾ ਪਾਊਡਰ। ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਕੁ ਬਣਾਉਣਾ ਹੈ, ਵੀ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਮੈਂ ਆਪਦੇ ਲਈ ਹੀ ਬਣਾਉਣ ਲੱਗੀ ਹੋਈ ਸੀਗੀ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਹੀ ਪਾਇਆ। ਨਾਲ ਹੀ ਆਪਾਂ ਹਾਫ ਲੈਮਨ ਸਕਵੀਜ਼ ਕਰ ਦਾਂਗੇ ਇਹਦੇ ਵਿੱਚ ਤੇ ਬੜਾ ਵਧੀਆ ਟੇਸਟ ਆਉਂਦਾ ਇਹਦਾ ਵੀ ਨਾ। ਇਹ ਜਿਵੇਂ ਆਪਾਂ ਗੰਨੇ ਦਾ ਰਸ ਪੀ ਰਹੇ ਹੁੰਦੇ ਆ ਨਾ, ਤੇ ਕਈ ਵਾਰੀ ਬੜਾ ਦਿਲ ਕਰਦਾ ਹੁੰਦਾ ਕਿ ਗੰਨੇ ਦਾ ਰਸ ਪੀਏ, ਹੈ ਨਾ। ਸੋ ਮੈਂ ਤਾਂ ਇਹ ਬਣਾ ਲੈਂਦੀ ਹੁੰਦੀ ਹਾਂ, ਇਹਦੇ ਨਾਲ ਨਾ ਕ੍ਰੇਵਿੰਗ ਖਤਮ ਹੋ ਜਾਂਦੀ ਹੈ। ਹੁਣ ਇੱਥੇ ਤਾਂ ਗੰਨੇ ਕਿੱਥੋਂ ਮਿਲਦੇ ਆ, ਸੋ ਮੈਂ ਆਹ ਵਾਲਾ ਡਰਿੰਕ ਬਣਾ ਲੈਂਦੀ ਹੁੰਦੀ ਹਾਂ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ, ਨਾਲ ਹੀ ਪਾ ਦਿੰਦੇ ਹਾਂ ਪਾਣੀ ਤੇ ਆਪਾਂ ਇਹਨੂੰ ਕਰ ਲੈਂਦੇ ਹਾਂ ਬਲੈਂਡ, ਹੈ ਨਾ। ਸੋ ਹੁਣ ਆਪਾਂ ਨਾ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਦਿੱਤੀਆਂ ਸੀਗੀਆਂ ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਬਲੈਂਡ। ਦੇਖੋ, ਆਪਣੀ ਡਰਿੰਕ ਬਣ ਕੇ ਹੋ ਗਈ ਹੈ ਰੈਡੀ ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਸਰਵ। ਹੁਣ ਦੇਖੋ, ਆਪਣੀਆਂ ਦੋਨੋਂ ਡਰਿੰਕ ਬਣ ਕੇ ਹੋ ਗਈਆਂ ਸੀ ਰੈਡੀ ਤੇ ਹੁਣ ਆਪਾਂ ਇਹਨਾਂ ਨੂੰ ਗਲਾਸਾਂ ਸਰਵ ਕਰ ਲੈਂਦੇ ਹਾਂ। ਸੋ ਬਣਾ ਕੇ ਜ਼ਰੂਰ ਦੇਖਿਓ, ਬੜੀਆਂ ਵਧੀਆ ਲੱਗਦੀਆਂ ਨੇ, ਬੜੀਆਂ ਰਿਫਰੈਸ਼ਿੰਗ ਨੇ, ਐਨ ਜਮਾ ਤੁਹਾਨੂੰ ਨਾ ਮਜ਼ਾ ਆ ਜਾਏਗਾ ਪੀ ਕੇ ਇਹਨਾਂ ਨੂੰ ਨਾ, ਹੈ ਨਾ। ਤੇ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਪਤਾ ਹੈ ਇਹਨਾਂ ਦੇ ਵਿੱਚ ਕੋਈ ਕੁਝ ਵੀ ਆਰਟੀਫਿਸ਼ਲ ਨਹੀਂ ਹੈਗਾ, ਕੁਝ ਵੀ ਮਾਰਕੀਟ ਦਾ ਨਹੀਂ ਹੈਗਾ, ਜਿਵੇਂ ਕਿ ਪ੍ਰੀਜ਼ਰਵਰ ਵਗੈਰਾ। ਸੋ ਫਰੈਸ਼ ਹੈ, ਵਧੀਆ ਹੈ, ਤੁਸੀਂ ਜ਼ਰੂਰ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ। ਤੇ ਹੁਣ ਆਪਾਂ ਥੋੜ੍ਹੇ ਜਿਹੇ ਉੱਤੇ ਪਾ ਦਿੰਦੇ ਹਾਂ ਬਦਾਮ, ਦੁੱਧ ਵਾਲੀ ਜਿਹੜੀ ਡਰਿੰਕ ਬਣਾਈ ਹੈ ਉਹਦੇ ਤੇ, ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਪੁਦੀਨਾ ਪਾ, ਜਿਹੜੀ ਆਪਾਂ ਨਿੰਬੂ ਵਾਲੀ ਡਰਿੰਕ ਬਣਾਈ ਹੈ। ਸੋ ਹੁਣ ਆਪਾਂ ਇਹਨਾਂ ਨੂੰ ਕਰਨੇ ਆ ਸਰਵ।
ਦੇਖੋ, ਮੇਰੀਆਂ ਤਾਂ ਦੋ ਦੋ ਡਰਿੰਕ ਬਣ ਕੇ ਰੈਡੀ ਹੋ ਗਈਆਂ ਨੇ। ਤੁਸੀਂ ਵੀ ਜ਼ਰੂਰ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੀਆਂ ਕਿਵੇਂ ਦੀਆਂ ਬਣੀਆਂ। ਬੜੀਆਂ ਰਿਫਰੈਸ਼ਿੰਗ ਤੇ ਬੜੀਆਂ ਵਧੀਆ ਡਰਿੰਕਸ ਨੇ। ਤੁਸੀਂ ਵੀ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੀਆਂ ਕਿਵੇਂ ਦੀਆਂ ਬਣੀਆਂ।